ਮੇਰੀ ਕੋਈ ਜ਼ਰੂਰਤ ਹੈ ਨਹੀਂ ਸਾਹਿਬ, ਮੈਂ ਕੋਈ ਇੱਥੇ ਖਰੜ ਪੰਚ ਬਣ ਕੇ ਨਹੀਂ ਆਇਆ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ BJP Punjab ਦੇ ਪ੍ਰਧਾਨ ਦੀ ਸਿਫਾਰਿਸ਼ ਦੀ ਲੋੜ ਹੈ, ਕਿਉਂਕਿ ਪੰਜਾਬ ਦਾ ਆਪਣਾ ਇੱਕ ਵਿਲੱਖਣ ਸਥਾਨ ਹੈਗਾ ਦੇਸ਼ ਦੇ ਅੰਦਰ। ਅਸੀਂ ਦੇਸ਼ ਦੇ ਅਟੂਟ ਅੰਗ ਹੈ, ਅਸੀਂ ਖੜਗ ਭੁਜਾ ਹੈ। We are the sword arm of India. ਸਾਡਾ ਹੱਕ ਬਣਦਾ ਹੈ, ਪਰ ਕੋਈ ਜਾ ਕੇ ਹੱਕ ਰੱਖੇ ਤਾਂ ਸਹੀ ਉੱਥੇ। ਇਹਨਾਂ ਨੇ ਕੋਈ ਪਲਾਨ ਤਿਆਰ ਕੀਤੀ ਹੈ ਕਿ ਭਗਵੰਤ ਮਾਨ ਜੀ ਨੇ, ਮੈਂ ਅੱਜ ਇਸ ਕਹਿਣ ਆਇਆ, ਤੁਸੀਂ ਕੋਈ ਪ੍ਰਪੋਜ਼ਲ ਬਣਾਓ ਭਗਵੰਤ ਮਾਨ ਜੀ, ਤੁਸੀਂ ਲਿਖੋ, ਪ੍ਰਪੋਜ਼ਲ ਬਣਾਓ, ਕੋਈ ਜਾ ਕੇ ਗੱਲ ਕਰੋ। ਮੈਂ ਨਹੀਂ ਕਹਿੰਦਾ ਮੈਨੂੰ ਲੈ ਜਾਓ ਨਾਲ ਕਿਸੇ ਨੂੰ, ਮੈਨੂੰ ਨਾ ਉਹਨਾਂ ਨੂੰ ਮੇਰੀ ਸਿਫਾਰਿਸ਼ ਦੀ ਲੋੜ, ਨਾ ਮੈਨੂੰ ਭਗਵੰਤ ਮਾਨ ਜੀ ਦੀ ਸਿਫਾਰਿਸ਼ ਦੀ ਲੋੜ ਸਾਹਿਬ। ਮੈਂ ਜਿਹੜਾ ਆਪਣਾ ਕੰਮ ਕਰਨਾ ਮੈਂ ਕਰੂੰਗਾ। ਮੈਂ ਆਪਣੇ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਆਪਣੇ ਕਪੈਸਿਟੀ 'ਚ as a president of BJP ਲਿਖੂੰਗਾ, ਪਰ ਮੈਂ ਸਮਝਦਾ ਜਿਹੜੀ ਪ੍ਰੋਜੈਕਟ ਪ੍ਰੋਪਰ ਬਣਾਈ ਜਾਵੇ, ਇੱਕ ਰਿਪੋਰਟ ਬਣਾਈ ਜਾਵੇ, ਪੰਜਾਬ ਦਾ ਕੀ ਹਾਲਾਤ ਹੋਏ ਹੈ, ਕੀ ਅੱਜ ਪ੍ਰਾਇਰ ਅਸੈਸਮੈਂਟ ਹੈ, ਕਿਉਂ ਅੱਜ ਤਾਈਂ ਤਾਂ ਆਹ ਖਤਰਾ ਅਜੇ ਨਿਬੜਿਆ ਨਹੀਂ। ਹਰਿਆਣੇ ਤੋਂ ਮੁੱਖ ਮੰਤਰੀ ਨੇ ਕੀ ਕਿਹਾ ਵੀ ਦੱਸੋ ਭਗਵੰਤ ਮਾਨ ਜੀ ਕਿਸ ਗੱਲ ਦੀ ਚੀਜ਼ ਦੀ ਲੋੜ ਹੈ ਦੱਸੋ। ਕਹਿੰਦੇ ਜੀ ਪੁੱਛੀਦਾ ਥੋੜਾ ਹੁੰਦਾ, ਤੁਸੀਂ ਦੱਸੋ ਤਾਂ ਸਹੀ ਵੀ ਤੁਹਾਡੇ ਕੋਲ ਪੈਟਰੋਲ ਮੁੱਕ ਗਿਆ ਤਾਂ ਪੈਟਰੋਲ ਭਿਜਵਾ ਦਿੰਦੇ ਆ, ਪੈਸੇ ਚਾਹੀਦੇ ਤਾਂ ਪੈਸੇ ਭਿਜਵਾ ਦਿੰਦੇ ਆ, ਕੋਈ ਉੱਥੇ ਦੀ NDRF ਦੀ ਟੀਮ ਭੇਜਣੀ ਉਹ ਭੇਜ ਦੇਣਗੇ, ਕੋਈ ਬੋਲੋ ਤਾਂ ਸਹੀ। ਕਹਿੰਦੇ ਮੈਂ ਮੰਗਦਾ ਨਹੀਂ। ਭਗਵੰਤ ਮਾਨ ਜੀ ਆ ਜਦੋਂ ਲੀਡਰੀ ਕਰਦੇ ਹੋ ਨਾ, ਲੋਕਤੰਤਰ ਦਾ ਬਹੁਤ ਵੱਡੀ ਗੱਲ ਆਹ ਟਾਈਮ ਭੰਨਣ ਵਾਸਤੇ ਵੋਟ ਮੰਗਣ ਭੇਜਦੇ ਆ, ਘਰਾਂ ਦੇ ਵਿੱਚ ਵੋਟ ਮੰਗਣ ਦਾ ਜਾਵੜੇ। ਹੁਣ ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਦੇ ਵਾਸਤੇ ਤੁਹਾਡੇ ਤੋਂ ਆਹ ਨਹੀਂ ਮੰਗਿਆ ਜਾਂਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਸਾਮ ਦਾਮ ਦੰਡ ਭੇਦ ਸਾਰਾ ਕੁਝ ਲਾ ਕੇ ਕਰੋ ਇੰਤਜ਼ਾਮ। ਉਹਨਾਂ ਨੂੰ ਪੁੱਛ ਲਓ ਕਿਹੜੇ ਸਾਮ ਦਾਮ ਦੰਡ ਭੇਦ ਨਾਲ ਆਹ ਪਾਣੀ ਬੰਦ ਹੋ ਸਕਦਾ, ਉਹਨਾਂ ਦਾ ਪਾਣੀ ਕਢਾਉਣ ਦਾ, ਫਸਲਾਂ ਦਾ ਮੁਆਵਜ਼ੇ ਦੀ ਤੇ ਗਰੀਬਾਂ ਨੂੰ ਅੱਜ ਜਿਹੜੀ ਜਿਸ ਕਿਸਮ ਦੀ ਲੋੜ ਹੈ ਉਹਦਾ ਕਰਨ, ਪ੍ਰਪੋਜ਼ਲ ਬਣਾਉਣ, ਇੱਕ ਪੂਰਾ ਪ੍ਰੋਜੈਕਟ ਬਣਾ ਕੇ ਦੇਣ। ਕਿਸੇ ਦੀ ਵੀ ਲੋੜ ਹੈ, ਸਾਰੇ ਮੇਰੇ ਖਿਆਲ ਪੂਰੀ ਆਲ ਪਾਰਟੀ ਜਾਣ ਨੂੰ ਤਿਆਰ ਹੋ ਜਾਣਗੀਆਂ, ਪਰ ਇਸ ਗੱਲ ਨੂੰ ਫੌਰੀ ਤੌਰ ਤੇ ਕਰਨ ਤੇ ਲੋਕਾਂ ਨੂੰ ਬਣਦੀ ਮਦਦ ਪਹੁੰਚਾਉਣ ਤਾਂ ਇਸ ਸਾਰੀ ਗੱਲ ਦਾ ਫਾਇਦਾ ਹੈ। ਨਹੀਂ ਤਾਂ ਇੱਕ ਅਰਦਾਸ ਤਾਂ ਸਾਰੇ ਕਰ ਲਾਂਗੇ ਸਾਹਿਬ। ਜਿਹੜੇ ਕਈ ਸਾਥੀਆਂ ਨੇ ਇੱਥੇ ਕਿਹਾ, ਕਹਿੰਦੇ ਮੰਤਰੀ ਸਾਹਿਬ ਦਾ ਵੀ ਨਾਮ ਲਿਓ। ਹੁਣ ਤੱਕ ਅੱਜ ਕੱਲ੍ਹ ਬਿਨਾਂ ਮਹਿਕਮੇ ਹੈ ਕਿ ਹੈ ਮਹਿਕਮਾ ਉਹਨਾਂ ਕੋਲ, ਧਾਰੀਵਾਲ ਸਾਹਿਬ ਕੋਲ ਕੱਲ੍ਹ ਉੱਥੇ ਕਹਿ ਹੈ ਨਹੀਂ ਹੈ। ਅੱਛਾ, I believe ਮੈਂ ਕਿ ਬਿਨਾਂ ਮਹਿਕਮੇ ਵਾਲੇ ਬਣਾ ਰੱਖੇ
He is being removed.
ਸਭ। ਦੇਖੋ ਸਭ ਪਹਿਲਾਂ ਵੀ ਇੱਕ ਮਹਿਕਮਾ ਸੀਗਾ ਨਾ ਰਾਈ ਉਹਨਾਂ ਕੋਲ ਸੀਗਾ ਮਹਿਕਮਾ, ਉਸ ਕਿਸਮ ਦਾ ਕੋਈ ਰਹਿ ਗਿਆ ਹੋਵੇ। ਇਸ ਕਰਕੇ ਉਹਨਾਂ ਨੇ ਕੱਲ੍ਹ ਕਿਹਾ ਕਿ ਵੀ ਮੈਂ ਅਰਦਾਸ ਕਰੂੰਗਾ। ਅਰਦਾਸ ਤਾਂ ਸਾਰਾ ਪੰਜਾਬ ਕਰ ਰਿਹਾ ਸਰ, ਕਿਉਂਕਿ ਆਹ ਜਿਹੜੀ ਹੈ ਪ੍ਰਕਿਰਤਿਕ ਆਪਦਾ ਸਾਰਾ ਕਰ ਰਿਹਾ, ਸਰਕਾਰ ਦਾ ਕਰਨ ਵਾਲਾ ਕੰਮ ਹੈ ਸਾਹਿਬ। ਭਗਵੰਤ ਮਾਨ ਜੀ ਕਿਤੇ ਅਰਦਾਸ ਵਾਲੇ ਪਾਸੇ ਨਾ ਪੈ ਜਾਣ, ਕੰਮ ਕਰਕੇ ਦੇਣ, ਆਪਣੀ ਜ਼ਿੰਮੇਵਾਰੀ ਨਿਭਾ ਕੇ। ਭਗਵੰਤ ਮਾਨ ਜੀ ਤੁਹਾਡਾ ਪਤਾ ਨਹੀਂ ਕੀ ਅੰਡਰਸਟੈਂਡਿੰਗ ਹੈ, ਤੁਸੀਂ ਕਿਉਂ ਸਰਕਾਰ ਇਹਨਾਂ ਨੂੰ ਠੇਕੇ ਤੇ ਦੇ ਰੱਖੀ ਹੈ, ਕੀ ਤੁਹਾਡਾ ਆਪਸ 'ਚ ਮੁੱਕਿਆ ਹੈ? ਪਰ ਅਜੇ ਵੀ ਮੇਰੀ ਤੁਹਾਨੂੰ ਬੇਨਤੀ ਇੰਨੀ ਹੈ, ਅੱਜ ਪਗੜੀ ਸੰਭਾਲ ਜੱਟਾ, ਪੰਜਾਬ ਦਾ ਧਿਆਨ ਕਰੋ। ਭਗਵੰਤ ਮਾਨ ਜੀ, ਸਰਕਾਰ ਵਾਪਿਸ ਲਓ ਦਿੱਲੀ ਵਾਲਿਆਂ ਤੋਂ। ਦਿੱਲੀ ਵਾਲਿਆਂ ਦਾ ਤਾਂ ਨਾਮ ਬਦਨਾਮ ਤੁਸੀਂ ਕਰਕੇ ਕਰਤਾ, ਕਿਉਂਕਿ ਦਿੱਲੀ ਦੇ ਵਿੱਚ ਸੈਂਟਰਲ ਗਵਰਨਮੈਂਟ ਵੀ ਆਂਦੀ ਹੈ। ਸੈਂਟਰਲ ਗਵਰਨਮੈਂਟ ਹਰੇਕ ਤਰਫੋਂ ਅੱਜ ਜਿਸ ਕਰਕੇ ਮੈਂ ਬੈਠਾ ਇੱਥੇ, ਮੇਰੀ ਕੋਈ ਜ਼ਰੂਰਤ ਹੈ ਨਹੀਂ ਸਾਹਿਬ। ਮੈਂ ਕੋਈ ਇੱਥੇ ਖਰੜ ਪੰਚ ਬਣ ਕੇ ਨਹੀਂ ਆਇਆ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ BJP Punjab ਦੇ ਪ੍ਰਧਾਨ ਦੀ ਸਿਫਾਰਿਸ਼ ਦੀ ਲੋੜ ਹੈ, ਕਿਉਂਕਿ ਪੰਜਾਬ ਦਾ ਆਪਣਾ ਇੱਕ ਵਿਲੱਖਣ ਸਥਾਨ ਹੈਗਾ ਦੇਸ਼ ਦੇ ਅੰਦਰ। ਅਸੀਂ ਦੇਸ਼ ਦੇ ਅਟੂਟ ਅੰਗ ਹੈ, ਅਸੀਂ ਖੜਗ ਭੁਜਾ ਹੈ। We are the sword arm of India. ਸਾਡਾ ਹੱਕ ਬਣਦਾ ਹੈ, ਪਰ ਕੋਈ ਜਾ ਕੇ ਹੱਕ ਰੱਖੇ ਤਾਂ ਸਹੀ ਉੱਥੇ। ਇਹਨਾਂ ਨੇ ਕੋਈ ਪਲਾਨ ਤਿਆਰ ਕੀਤੀ ਹੈ ਕਿ ਭਗਵੰਤ ਮਾਨ ਜੀ ਨੇ, ਮੈਂ ਅੱਜ ਇਸ ਕਹਿਣ ਆਇਆ, ਸੁਨੀਲ ਨੂੰ ਛੱਡੋ ਤੁਸੀਂ, ਸੁਨੀਲ ਆਪਣੀ ਕਾਰਵਾਈ ਕਰੂਗਾ, BJP Punjab ਆਪਣੀ ਕਾਰਵਾਈ ਕਰੂਗੀ। ਤੁਸੀਂ ਹਿੱਲੋ ਤਾਂ ਸਹੀ, ਕੋਈ ਇੱਕ ਪ੍ਰਾਇਰ ਅਸੈਸਮੈਂਟ ਤਾਂ ਲਓ, ਬਣਾਓ ਤਾਂ ਸਹੀ ਜਾ ਕੇ ਵੀ ਕਿੰਨਾ ਨੁਕਸਾਨ ਸਾਨੂੰ ਆ ਹੋਇਆ ਹੈ, ਕਿੰਨੀ ਫਸਲਾਂ ਡੁੱਬੀਆਂ। ਕੱਲੀ ਫਸਲ ਦੀ ਸੁਣ ਲਓ, ਜਿਹੜੀ ਗੱਲ ਦਾ ਮੈਂ ਕਹਿ ਰਿਹਾ, ਪੰਜਾਬੀ ਤਾਂ ਕੋਈ ਕਰ ਹੀ ਨਹੀਂ ਸੀ ਸਕਦਾ। ਕੇਜਰੀਵਾਲ ਸਾਹਿਬ ਟੈਕਸ ਦੇ ਮਾਹਿਰ ਹੋ ਸਕਦੇ ਆ ਸਾਹਿਬ, ਕਿਉਂਕਿ ਪੁਰਾਣੇ ਆਏ IRS ਦੇ ਹੈ। ਸਸੋਦੀਆ ਜਿਹਨੂੰ ਕਹਿੰਦੇ ਸਕੂਲ ਦਾ ਬੜਾ ਰੈਵੋਲੂਸ਼ਨ, ਉਹ ਰੈਵੋਲੂਸ਼ਨ ਤਾਂ ਆਪਾਂ ਦੇਖ ਲਈ ਜਿਹੜਾ ਇਹਨਾਂ ਨੇ ਨਾਰੇ ਦਿੱਤੇ ਸੀ ਵੀ ਸਾਮ ਦਾਮ ਦੰਡ ਭੇਦ। ਇਹ ਜੇ ਮਾਸਟਰ ਹੈ ਤਾਂ ਫਿਰ ਅੱਗੇ ਪਤਾ ਨਹੀਂ ਕਿਹਦਾ ਚੇਲੇ ਉਹਨਾਂ ਦੇ ਜਾਣਗੇ, ਛੜਾ ਪਏ ਜੇ ਗੁਰੂ ਹੈ ਤਾਂ ਸਾਹਿਬ ਕਿੱਥੇ ਜਾ ਕੇ ਰੁਕਣਗੇ। ਤੀਜੇ ਸਤਿੰਦਰ ਜੈਨ ਜੀ ਹੈ, ਉਹਨਾਂ ਦੀ ਜਿਹੜੀ ਐਕਸਪਰਟੀਜ਼ ਹੈ ਉਹ ਐਕਸਪਰਟੀਜ਼ ਹੈ ਉਹਨਾਂ ਦੀ ਹੈ ਐਕਸਾਈਜ਼ ਪਾਲਿਸੀ ਦੀ। ਉਹਨਾਂ ਨੂੰ ਨਹੀਂ ਪਤਾ ਵੀ ਜੇ ਆ ਪਾਣੀ ਉੱਥੇ ਖੜ ਗਿਆ ਤੇ ਨਾਲ ਇਹਦੇ ਜਿਹੜੀ ਸਿਲਟ ਇਕੱਠੀ ਹੋਈ ਹੈ ਸਾਹਿਬ, ਰੇਤਾ ਜਿਹੜਾ ਇਕੱਠਾ ਹੋਇਆ ਹੈ, ਨਾਲ ਤਾਂ ਝੋਨੇ ਦੀ ਫਸਲ ਗਈ, ਕਣਕ ਬੀਜੀ ਨਹੀਂ ਜਾਣੀ, ਉਹਦਾ ਹਿਸਾਬ ਕਿਤਾਬ ਕੌਣ ਕਰੂਗਾ? ਉੱਥੇ ਮੈਂ ਉੱਥੇ ਖੜਾ ਸੀ ਨਾਨਕਪੁਰਾ ਤੇ ਦੀ ਸਾਰੰਗਦੇਵ, ਉੱਥੇ ਬੀਬੀ ਇੱਕ ਆ ਕੇ ਵੀਡੀਓ ਤੇ ਵੀ ਕਿਸੇ ਕੋਲ ਰਿਕਾਰਡ ਉਹਨਾਂ ਨੇ ਇਹ ਕਿਹਾ, ਦੇਖੋ ਸਾਡੀ 70,000 ਦਾ ਤਾਂ ਝੋਨਾ ਗਿਆ, ਕਣਕ ਸਾਡੇ ਇੱਥੇ ਬੀਜੀ ਨਹੀਂ ਜਾਣੀ, ਸਾਡਾ ਕੋਈ ਜਾ ਕੇ ਉਹਨਾਂ ਦੇ ਕੰਨਾਂ 'ਚ ਪਾਓ। ਮੈਂ ਕਿਹਾ ਬੀਬੀ ਜੀ ਹੋਰ ਤਾਂ ਮੇਰੇ ਕੋਲ, ਮੈਂ ਕੋਈ ਇੱਥੇ ਝੂਠਾ ਲਾਰਾ ਤਾਂ ਦੇਣ ਆਇਆ ਨਹੀਂ, ਮੈਂ ਇਹਨਾਂ ਦੇ ਕੰਨਾਂ ਤੇ ਜ਼ਰੂਰ ਪਰਦੇ ਦੇ ਵਿੱਚ ਪਾੜੂੰਗਾ ਸਾਹਿਬ। ਤੁਸੀਂ ਕੋਈ ਪ੍ਰਪੋਜ਼ਲ ਬਣਾਓ ਭਗਵੰਤ ਮਾਨ ਜੀ, ਤੁਸੀਂ ਲਿਖੋ, ਪ੍ਰਪੋਜ਼ਲ ਬਣਾਓ, ਕੋਈ ਜਾ ਕੇ ਗੱਲ ਕਰੋ। ਮੈਂ ਨਹੀਂ ਕਹਿੰਦਾ ਮੈਨੂੰ ਲੈ ਜਾਓ ਨਾਲ ਕਿਸੇ ਨੂੰ, ਮੈਨੂੰ ਨਾ ਉਹਨਾਂ ਨੂੰ ਮੇਰੀ ਸਿਫਾਰਿਸ਼ ਦੀ ਲੋੜ, ਨਾ ਮੈਨੂੰ ਭਗਵੰਤ ਮਾਨ ਜੀ ਦੀ ਸਿਫਾਰਿਸ਼ ਦੀ ਲੋੜ ਸਾਹਿਬ। ਮੈਂ ਜਿਹੜਾ ਆਪਣਾ ਕੰਮ ਕਰਨਾ ਮੈਂ ਕਰੂੰਗਾ। ਮੈਂ ਆਪਣੇ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਆਪਣੇ ਕਪੈਸਿਟੀ 'ਚ as a president of BJP ਲਿਖੂੰਗਾ, ਪਰ ਮੈਂ ਸਮਝਦਾ ਜਿਹੜੀ ਪ੍ਰੋਜੈਕਟ ਪ੍ਰੋਪਰ ਬਣਾਈ ਜਾਵੇ, ਇੱਕ ਰਿਪੋਰਟ ਬਣਾਈ ਜਾਵੇ, ਪੰਜਾਬ ਦਾ ਕੀ ਹਾਲਾਤ ਹੋਏ ਹੈ, ਕੀ ਅੱਜ ਪ੍ਰਾਇਰ ਅਸੈਸਮੈਂਟ ਹੈ, ਕਿਉਂ ਅੱਜ ਤਾਈਂ ਤਾਂ ਆਹ ਖਤਰਾ ਅਜੇ ਨਿਬੜਿਆ ਨਹੀਂ।
4 ਦਿਨ ਫੇਰ ਆਹੀ ਹਾਲਾਤ ਦੱਸ ਰਹੀ ਹੈ, ਜਿਹੜੇ ਮੀਟੀਓਰੋਲੋਜੀ ਡਿਪਾਰਟਮੈਂਟ ਕਹਿ ਰਿਹਾ ਵੀ 4 ਦਿਨ ਹੋਰ ਬਰਸਾਤ ਹੋਊਗੀ। ਪਤਾ ਨਹੀਂ ਉੱਤੇ ਪਹਾੜਾਂ 'ਚ ਕਿੰਨਾ ਕੀ ਕੁਝ ਹੋ ਰਿਹਾ ਉਹਦਾ ਉਹ ਜਾਣ, ਪਰ ਪੰਜਾਬ ਦੇ ਅੰਦਰ ਇਸੇ ਤਰ੍ਹਾਂ ਹੀ 4 ਦਿਨ ਦੀ ਹੋਰ ਜਿਹੜੀ ਆ ਹਾਲਾਤ ਬਣਦੇ ਜਾ ਰਹੇ ਹੈ। ਉਹਦੇ ਵਿੱਚ ਅਜੇ ਆਹ ਮਸਲਾ ਖਤਮ ਨਹੀਂ ਹੋਇਆ। ਅਜੇ ਵੀ ਜਾ ਕੇ ਸੰਭਾਲ ਲਓ, ਅਜੇ ਵੀ ਜਾ ਕੇ ਲੋਕਾਂ ਨੂੰ ਪਹੁੰਚਦੀ ਮਦਦ, ਰਾਸ਼ਨ, ਆ ਜਿਹੜੇ ਆ ਖੇਡਾਂ ਕਰਨੀਆਂ ਬੰਦ ਕਰਨ ਸਾਹਿਬ। ਮੈਂ ਕੋਈ ਇੱਥੇ ਚੁਟਕਲਿਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਉਹਨਾਂ ਨੇ ਪਹਿਲਾਂ ਕੀ ਕਿਹਾ ਸੀ ਤੇ ਕਿਆ ਦੇ ਮੁਆਵਜ਼ੇ ਦੇਊਂਗਾ ਕਿ ਨਾ ਮੁਆਵਜ਼ੇ ਦੇਊਂਗਾ। ਇੱਕ ਪ੍ਰੋਪਰ ਪ੍ਰੋਸੀਜਰ ਹੈ ਹਰੇਕ ਕੰਮ ਦਾ, ਪਹਿਲੀ ਵਾਰੀ ਨਹੀਂ ਹੋ ਰਿਹਾ, ਉਹਦਾ ਕਰੋ। But this is extraordinary situation which calls for extraordinary measures. ਪਰ ਮੈਜਰ ਦਾ ਪ੍ਰੋਸੈਸ ਕੌਣ ਚਾਲੂ ਕਰੂਗਾ? ਸਰਕਾਰ ਕਰੂਗੀ ਸਭ। ਉਹ ਕਰਨ। ਅਸੀਂ ਆਪਣੇ ਤਰਫੋਂ we stand in solidarity with Punjab, ਸਾਰਾ ਪੰਜਾਬ। ਮੈਂ ਅੱਜ ਜੇ ਦੂਜੇ ਸਾਥੀਆਂ ਦੇ ਬਿਹਾਫ ਤੇ ਵੀ ਕਵਾਂ ਤੇ ਇੰਨਾ ਕੁ ਤਾਂ ਮੈਂ ਕਹਿ ਸਕਦਾ ਵੀ ਅੱਜ ਮੇਰੇ ਖਿਆਲ 'ਚ ਕੋਈ ਵੀ ਰਾਜਨੀਤਿਕ ਪਾਰਟੀ ਇਸ 'ਚ ਰਾਜਨੀਤੀ ਨਹੀਂ ਕਰੂਗੀ, ਸਾਰੇ ਨਾਲ ਖੜੇ ਵੀ ਸਰਕਾਰ ਆਪਣਾ ਕੰਮ ਕਰੇ, ਰਾਜਨੀਤੀ ਅਸੀਂ ਬਾਅਦ 'ਚ ਨਿਬੜ ਲਾਂਗੇ। ਪਰ ਬੀਜੇਪੀ ਇਸ ਗੱਲ ਵਾਸਤੇ ਬਿਲਕੁਲ ਕਲੀਅਰ ਹੈ ਸਾਹਿਬ, ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਆਪਣੇ ਤਰਫੋਂ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਰਿਕੁਐਸਟ ਕਰੂੰਗਾ ਤਾਂ ਕਿ ਉਹ ਆ ਕੇ ਇਹਦਾ ਸਥਿਤੀ ਦਾ ਜਾਇਜ਼ਾ ਲੈਣ, ਕੋਈ ਟੀਮ ਭੇਜਣ, ਕਿਸੇ ਨੂੰ ਇੱਥੇ ਭੇਜਣ, ਉਹ ਵੀ ਦੇਖਣ। ਪਰ ਪਹਿਲਾ ਜਿਹੜਾ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਭਗਵੰਤ ਮਾਨ ਜੀ ਦੀ ਹੈ। ਆਹ ਨਾ ਕਹਿਣ ਵੀ ਮੈਂ ਹੈਲੀਕਾਪਟਰ ਦੇਤਾ ਜੀ, ਆਹ ਇਸ ਤੋਂ ਫੂਡ ਪੈਕੇਟ ਵੰਡ ਦਿਓ। ਸਭ ਹੈਲੀਕਾਪਟਰ ਤਾਂ ਏਅਰ ਫੋਰਸ ਦੇ ਤੁਰੇ ਫਿਰਦੇ ਆ। ਗੁਰਦਾਸਪੁਰ 'ਚ ਮੈਂ ਸਵੇਰੇ ਜਾ ਕੇ ਆਇਆ, ਪਠਾਨਕੋਟ, ਉੱਥੋਂ ਉਹਨਾਂ ਨੇ ਸੀਆਰਪੀਐਫ ਵਾਲੇ ਕੱਢੇ ਆ, ਸਕੂਲ ਚੋਂ ਬੱਚੇ ਉਹਨਾਂ ਨੇ ਕੱਢੇ ਆ। ਹਰੇਕ ਦੇਖੋ, ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਆ ਸਾਹਿਬ, ਮੈਂ ਬਾਰ-ਬਾਰ ਕਹਿ ਰਿਹਾ, ਜ਼ਮੀਨ ਦੀ ਲੋੜ ਨਹੀਂ, ਪਰ ਕੋਈ ਜਾ ਕੇ ਕੁੰਡੀ ਖੜਕਾਊਗਾ ਤਾਂ ਸਹੀ ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ। ਦਿੱਲੀ ਤਾਂ ਫੇਰ ਵੀ ਦੂਰ ਹੈ। ਮੈਂ ਹਰਿਆਣੇ ਤੋਂ ਮੁੱਖ ਮੰਤਰੀ ਨੇ ਕੀ ਕਿਹਾ ਵੀ ਦੱਸੋ ਭਗਵੰਤ ਮਾਨ ਜੀ, ਕਿਸ ਗੱਲ ਦੀ ਚੀਜ਼ ਦੀ ਲੋੜ ਹੈ ਦੱਸੋ। ਕਹਿੰਦੇ ਜੀ ਪੁੱਛੀਦਾ ਥੋੜਾ ਹੁੰਦਾ, ਤੁਸੀਂ ਦੱਸੋ ਤਾਂ ਸਹੀ ਵੀ ਤੁਹਾਡੇ ਕੋਲ ਪੈਟਰੋਲ ਮੁੱਕ ਗਿਆ ਤਾਂ ਪੈਟਰੋਲ ਭਿਜਵਾ ਦਿੰਦੇ ਆ, ਪੈਸੇ ਚਾਹੀਦੇ ਤਾਂ ਪੈਸੇ ਭਿਜਵਾ ਦਿੰਦੇ ਆ, ਕੋਈ ਉੱਥੇ ਦੀ ਐਨਡੀਆਰਐਫ ਦੀ ਟੀਮ ਭੇਜਣੀ ਉਹ ਭੇਜ ਦੇਣਗੇ, ਕੋਈ ਬੋਲੋ ਤਾਂ ਸਹੀ। ਕਹਿੰਦੇ ਮੈਂ ਮੰਗਦਾ ਨਹੀਂ। ਭਗਵੰਤ ਮਾਨ ਜੀ, ਆ ਜਦੋਂ ਲੀਡਰੀ ਕਰਦੇ ਹੋ ਨਾ, ਲੋਕਤੰਤਰ ਦਾ ਬਹੁਤ ਵੱਡੀ ਗੱਲ ਆਹ ਟਾਈਮ ਭੰਨਣ ਵਾਸਤੇ ਵੋਟ ਮੰਗਣ ਭੇਜਦੇ ਆ, ਘਰਾਂ ਦੇ ਵਿੱਚ ਵੋਟ ਮੰਗਣ ਦਾ ਜਾਵੜੇ। ਹੁਣ ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਦੇ ਵਾਸਤੇ ਤੁਹਾਡੇ ਤੋਂ ਆਹ ਨਹੀਂ ਮੰਗਿਆ ਜਾਂਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਸਾਮ ਦਾਮ ਦੰਡ ਭੇਦ ਸਾਰਾ ਕੁਝ ਲਾ ਕੇ ਕਰੋ ਇੰਤਜ਼ਾਮ। ਉਹਨਾਂ ਨੂੰ ਪੁੱਛ ਲਓ ਕਿਹੜੇ ਸਾਮ ਦਾਮ ਦੰਡ ਭੇਦ ਨਾਲ ਆ ਪਾਣੀ ਬੰਦ ਹੋ ਸਕਦਾ, ਉਹਨਾਂ ਦਾ ਪਾਣੀ ਕਢਾਉਣ ਦਾ, ਫਸਲਾਂ ਦਾ ਮੁਆਵਜ਼ੇ ਦੀ ਤੇ ਗਰੀਬਾਂ ਨੂੰ ਅੱਜ ਜਿਹੜੀ ਜਿਸ ਕਿਸਮ ਦੀ ਲੋੜ ਹੈ ਉਹਦਾ ਕਰਨ, ਪ੍ਰਪੋਜ਼ਲ ਬਣਾਉਣ, ਇੱਕ ਪੂਰਾ ਪ੍ਰੋਜੈਕਟ ਬਣਾ ਕੇ ਦੇਣ। ਕਿਸੇ ਦੀ ਵੀ ਲੋੜ ਹੈ, ਸਾਰੇ ਮੇਰੇ ਖਿਆਲ ਪੂਰੀ ਆਲ ਪਾਰਟੀ ਜਾਣ ਨੂੰ ਤਿਆਰ ਹੋ ਜਾਣਗੀਆਂ, ਪਰ ਇਸ ਗੱਲ ਨੂੰ ਫੌਰੀ ਤੌਰ ਤੇ ਕਰਨ ਤੇ ਲੋਕਾਂ ਨੂੰ ਬਣਦੀ ਮਦਦ ਪਹੁੰਚਾਉਣ ਤਾਂ ਇਸ ਸਾਰੀ ਗੱਲ ਦਾ ਫਾਇਦਾ ਹੈ, ਨਹੀਂ ਤਾਂ ਇੱਕ ਅਰਦਾਸ ਤਾਂ ਸਾਰੇ ਕਰ ਲਾਂਗੇ ਸਾਹਿਬ। ਜਿਹੜੇ ਕਈ ਸਾਥੀਆਂ ਨੇ ਇੱਥੇ ਕਿਹਾ, ਕਹਿੰਦੇ ਮੰਤਰੀ ਸਾਹਿਬ ਦਾ ਵੀ ਨਾਮ ਲਿਓ। ਹੁਣ ਤੱਕ ਅੱਜ ਕੱਲ੍ਹ ਬਿਨਾਂ ਮਹਿਕਮੇ ਹੈ ਕਿ ਹੈ ਮਹਿਕਮਾ ਉਹਨਾਂ ਕੋਲ, ਧਾਰੀਵਾਲ ਸਾਹਿਬ ਕੋਲ ਕੱਲ੍ਹ ਉੱਥੇ ਕਹਿ ਹੈ ਨਹੀਂ ਹੈ।
ਮੰਤਰੀ ਨਹੀਂ, He is being removed.
ਅੱਛਾ, I believe ਮੈਂ ਕਿ ਬਿਨਾਂ ਮਹਿਕਮੇ ਵਾਲੇ ਬਣਾ ਰੱਖੇ ਸ਼ਾਇਦ।
He is being removed.
ਸਭ ਦੇਖੋ ਸਭ ਪਹਿਲਾਂ ਵੀ ਇੱਕ ਮਹਿਕਮਾ ਸੀਗਾ ਨਾ ਰਾਈ ਉਹਨਾਂ ਕੋਲ ਸੀਗਾ ਮਹਿਕਮਾ, ਉਸ ਕਿਸਮ ਦਾ ਕੋਈ ਰਹਿ ਗਿਆ ਹੋਵੇ। ਇਸ ਕਰਕੇ ਉਹਨਾਂ ਨੇ ਕੱਲ੍ਹ ਕਿਹਾ ਕਿ ਵੀ ਮੈਂ ਅਰਦਾਸ ਕਰੂੰਗਾ। ਅਰਦਾਸ ਤਾਂ ਸਾਰਾ ਪੰਜਾਬ ਕਰ ਰਿਹਾ ਸਰ, ਕਿਉਂਕਿ ਆਹ ਜਿਹੜੀ ਹੈ ਪ੍ਰਕਿਰਤਿਕ ਆਪਦਾ ਸਾਰਾ ਕਰ ਰਿਹਾ, ਸਰਕਾਰ ਦਾ ਕਰਨ ਵਾਲਾ ਕੰਮ ਹੈ ਸਾਹਿਬ। ਭਗਵੰਤ ਮਾਨ ਜੀ ਕਿਤੇ ਅਰਦਾਸ ਵਾਲੇ ਪਾਸੇ ਨਾ ਪੈ ਜਾਣ, ਕੰਮ ਕਰਕੇ ਦੇਣ, ਆਪਣੀ ਜ਼ਿੰਮੇਵਾਰੀ ਨਿਭਾਉਣ। ਇਸ ਕਰਕੇ ਮੈਂ ਤੁਹਾਡੇ ਕੋਲ ਹਾਜ਼ਰ ਹਾਂ।